ਏਸੀਪੀ ਸੈਂਟਰਲ ਤੇ ਐਸਐਚਓ ਡਿਵੀਜ਼ਨ ਨੰਬਰ ਚਾਰ, ਇਹਨਾਂ ਦੀ ਟੀਮ ਨੂੰ ਵਧੀਆ ਇੱਕ ਸਫਲਤਾ ਹਾਸਿਲ ਹੋਈ ਹੈ। ਇਹਨਾਂ ਨੇ ਦੋਸ਼ੀ ਜਿਹੜਾ ਇੱਕ ਅਰੈਸਟ ਕੀਤਾ, ਜਿਹਦਾ ਨਾਮ ਸਾ- ਸਾਹਿਬ ਉਰਫ ਸਾਹਿਲ ਹੈ, ਤੇ ਇਹਦੇ ਕੋਲੋਂ ਇੱਕ ਜਿਹੜਾ ਤੁਸੀਂ ਕਹਿ ਸਕਦੇ ਕਿ ਦੇਸੀ ਪਿਸਟਲ ਜਿਹੜਾ ਹੈਗਾ, ਉਹ ਅਸੀਂ ਕਾਬੂ ਕੀਤਾ ਤੇ ਦੋਸ਼ੀ ਦੇ ਖਿਲਾਫ ਪਰਚਾ ਦੇ ਕੇ ਵੀ ਅਰੈਸਟ ਪਾਈ ਹੈ। ਤੇ ਪੁੱਛਗਿੱਛ ਤੇ ਪਤਾ ਲੱਗਿਆ ਕਿ ਜਿਹੜਾ ਇਹ ਦੋਸ਼ੀ ਹੈਗਾ, ਇਹਦੀ ਉਮਰ ਬਾਈ ਸਾਲ ਹੈ, ਲੇਬਰ ਵਗੈਰਾ ਦਾ ਕੰਮ ਕਰਦਾ ਹੈਗਾ ਤੇ ਆਰਥਿਕ ਤੰਗੀ ਕਰਕੇ ਜਿਹੜਾ ਇਹ ਆਪਣੇ ਹੋਰ ਕੁਝ ਸਾਥੀਆਂ ਨਾਲ ਮਿਲ ਕੇ ਜਿਹੜਾ ਇਹ ਲੁੱਟਾਂ ਖੋਹਾਂ ਜਿਹੜਾ ਬਸ- ਬਸਤੀ ਜੋਧੇਵਾਲ ਦੇ ਏਰੀਏ 'ਚ, ਮਿਹਰਬਾਨ ਦੇ ਏਰੀਏ 'ਚ, ਉੱਥੇ ਲ- ਇਹ ਰਾਹਗੀਰ ਜਿਹੜੇ ਹੁੰਦੇ ਸੀ, ਉਹਨਾਂ ਨੂੰ ਪਿਸਟਲ ਨਾਲ ਡਰਾ ਕੇ ਉਹਨਾਂ ਤੋਂ ਲੁੱਟਾਂ ਖੋਹਾਂ ਕਰਦੇ ਸੀਗੇ। ਤੇ ਸਾਡੀ ਟੀਮ ਨੇ ਜਿਹੜਾ ਵਧੀਆ ਕੰਮ ਕਰਦੇ ਹੋਏ ਇਹਨੂੰ ਕਾਬੂ ਕੀਤਾ ਤੇ ਹੁਣ ਅਸੀਂ ਇਹਦਾ ਅੱਗੇ ਪੁਲਿਸ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਕਰਾਂਗੇ ਕਿ ਹੋਰ ਕਿਹੜੀਆਂ ਵਾਰਦਾਤਾਂ ਕਿਹੜੀਆਂ ਨੇ ਇਹਨਾਂ ਕੀਤੀਆਂ ਨੇ ਤੇ ਕਿਹੜੇ ਕਿਹੜੇ ਇਹਨਾਂ ਦੇ ਹੋਰ ਸਾਥੀ ਇਹਦੇ ਨਾਲ ਸ਼ਾਮਿਲ ਨੇ, ਤੇ ਉਹਨਾਂ ਨੂੰ ਵੀ ਜਿਹੜਾ ਰੇਡ ਕਰਕੇ ਅਰੈਸਟ ਕੀਤਾ ਜਾਏਗਾ।
ਸਰ, ਇਹਨਾਂ ਤੋਂ ਕੀ ਕੀ ਬਰਾਮਦ ਹੋਇਆ?
ਇਹਨਾਂ ਕੋਲੋਂ ਜਿਹੜਾ ਇੱਕ ਹੈਗਾ ਸਾਡੇ ਕੋਲ ਜੀ ਬੱਤੀ ਬੋਰ ਦਾ ਇੱਕ ਦੇਸੀ ਪਿਸਟਲ ਜਿਹੜਾ ਹੈਗਾ, ਉਹ ਰਿਕਵਰ ਹੋਇਆ।
ਪੁਰਾਣਾ ਰਿਕਾਰਡ ਵੀ ਇਹਦਾ ਕੋਈ?
ਹਾਲੇ ਵੀ ਅਸੀਂ ਉਹ ਜਿਹੜਾ ਚੈੱਕ ਕਰ ਰਹੇ ਹਾਂ, ਜੋ ਫਿਲਹਾਲ ਪਤਾ ਲੱਗਿਆ ਕਿ ਪ੍ਰੀਵੀਅਸ ਕੋਈ ਐਫ ਆਈ ਆਰ ਇਹਦੇ ਖਿਲਾਫ ਨਹੀਂ ਦਰਜ ਹੈ।
ਕਿੰਨੇ ਸਾਥੀਆਂ ਦਾ ਗਰੋਹ ਹੈਗਾ ਇਹਨਾਂ ਦਾ ਕੁਛ?
ਤਿੰਨ ਚਾਰ ਜਣੇ ਹੈਗੇ ਨੇ, ਉਹ ਅਸੀਂ ਨਾਮ ਅਸੀਂ ਰਿਵੀਲ ਨਹੀਂ ਕਰ ਸਕਦੇ, ਲੇਕਿਨ ਅਸੀਂ ਉਹ ਸਾਡੀਆਂ ਟੀਮਸ ਲੱਗੀਆਂ ਹੋਈਆਂ, ਅਸੀਂ ਜਲਦੀ ਉਹਨਾਂ ਨੂੰ ਅਰੈਸਟ ਕਰਾਂਗੇ।
ਕਿੰਨੇ ਜਣੇ ਅਰੈਸਟ ਕਰ?
ਹਾਲੇ ਅਸੀਂ ਜਿਹੜਾ ਇੱਕ ਦੋਸ਼ੀ ਹੈ, ਇਹਨੂੰ ਅਰੈਸਟ ਕੀਤਾ ਜੀ।
ਹਾਂ, ਲਿਆਓ।